ਇਹ ਲੋਕਾਂ ਨੂੰ ਮਾਲ ਵੇਚੀ ਜਾ ਪੈਸੇ ਇਕੱਠੀ ਕਰੇ ਲੋਕ ਮਰੇ ਜਾਂ ਨਾ ਮਰੇ ਇਹਨਾਂ ਨੂੰ ਕੋਈ ਪ੍ਰੈਸ਼ਰ ਨਹੀਂ ਹੈ ਹਾਂਜੀ ਸਰ ਇਹ ਦੁਕਾਨ ਆਪਣੀ ਹੈ ਜੀ ਇੱਨਾ ਬੇਟਾ ਮਾਲ ਚਲੋ ਮਾਲਕ ਬੇਟਾ ਹੈ ਤਾਂ ਤੁਸੀਂ ਵੀ ਕਾਊਂਟਰ ਤੇ ਖੜੇ ਹੋ ਕੀ ਇਹ ਜਿਹੜਾ ਕਿਹਾ ਜਾ ਰਿਹਾ ਹੈ ਕਿ ਸਮਾਨ ਖਰਾਬ ਤੁਹਾਡੀ ਦੁਕਾਨ ਤੋਂ ਬਰਾਮਦ ਹੋਇਆ ਇਹ ਮੰਨਦੇ ਹੋ ਜੀ ਅੱਛਾ ਸਰ ਸਰ ਇਹ ਮਾਲਕ ਜਿਹੜਾ ਤੁਸੀਂ ਮਾਲਕ ਹੋ ਕੋਈ ਕਹਿ ਰਿਹਾ ਤੁਸੀਂ ਬੈਠਦੇ ਹੋ ਅਕਸਰ ਕਾਊਂਟਰ ਦੇ ਉੱਤੇ ਮੈਂ ਬੈਠਦਾ ਹਾਂ ਨਹੀਂ ਲੱਗਦਾ ਕਿ ਐਕਸਪਾਇਰ ਮਾਲ ਵੱਧ ਮੁਨਾਫੇ ਲਈ ਵੇਚਦੇ ਆ ਬਤ ਮੁਨਾਫਾ ਸਾਇਦ ਹੋ ਸਕਦਾ ਜਿਹੜੇ ਉੱਪਰ ਲੈਵਲ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਦਲਚਸਨੀ ਮਿਲ ਰਹੀ ਹੋਣੀ ਸਾਇਦ ਉਸ ਤੋਂ ਸਾਡੀ ਸਿਹਤ ਬਸ ਐ ਹੀ ਰਹੇਗੀ ਸਰ ਥੋੜੇ ਦਿਨ ਪਹਿਲਾਂ ਇੰਡੀਆ ਫੈਕਟਰੀ ਦੇ ਵਿੱਚੀ ਕੇਕ ਖਾ ਕੇ ਐਕਸਪਾਇਰ ਹੋਈ ਹੈ ਇਹਨਾਂ ਨੂੰ ਫੇਰ ਸਬਕ ਨਹੀਂ ਮਿਲਿਆ ਜਿਹੜਾ ਇਲਜ਼ਾਮ ਲਾਇਆ ਇਹ ਪੁਲਿਸ ਇਨਵੈਸਟੀਗੇਟ ਕਰੂਗੀ ਇਸ ਦੇ ਸਬੰਧ ਵਿੱਚ ਅਸੀਂ ਕੁਝ ਨਹੀਂ ਬੋਲ ਸਕਦੇ ਰਾਤ ਨੂੰ तकरीबन 11:00 ਵਜੇ ਉਹਨਾਂ ਨੂੰ ਹਲਕਾ ਜਿਹਾ ਬਲੱਡ ਮੂਵ ਚ ਆਉਣ ਲੱਗ ਗਿਆ ਦੋਨੋਂ ਕੁੜੀਆਂ ਨੂੰ ਤੇ ਅੱਧੇ ਘੰਟੇ ਬਾਅਦ ਜ਼ਿਆਦਾ ਆਉਣ ਲੱਗ ਗਿਆ ਉਹਨਾਂ ਲਈ ਫਿਰ ਉਸੇ ਡਾਕਟਰ ਕੋਲ ਲੈ ਕੇ ਭਜੇ ਐਕਸਪਾਇਰ ਸਮਾਨ ਕੋਈ ਡਿਸਪਲੇ ਕਰਕੇ ਵੇਚ ਸਕਦਾ ਕਿ ਨਹੀਂ ਨਹੀਂ ਵੇਚ ਸਕਦਾ ਚਲੋ ਹੁਣ ਵੀ ਤੁਸੀਂ ਖੜੇ ਹੋ ਦੇਖੋ ਮੌਜੂਦਾ ਕਾਊਂਟਰ ਤੇ ਹੈਗੇ ਹੋ ਉਹਨਾਂ ਦੇ ਬੱਚੇ ਬਿਮਾਰ ਹੈ ਘਟੋ ਘਟ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਕਿ ਗਲਤ ਹੈ ਕੋਈ ਜਵਾਬ ਨਹੀਂ ਆ ਜੀ ਮੰਨ ਕਰ ਹੋ ਰਹੇ ਹੈ ਕਿ ਮੈਂ ਦੁਕਾਨ ਦਾ ਮਾਲਕ ਨਹੀਂ ਹੈਗਾ ਲੋਗ ਉਸ ਦੁੱਖ ਨੂੰ ਨਹੀਂ ਭੁੱਲ ਪਾਏ ਜਿੱਥੇ 10 ਸਾਲ ਦੀ ਮਾਸੂਮ ਬੱਚੀ ਕੇਕ ਖਾਣ ਨਾਲ ਮੌਤ ਹੋ ਗਈ ਸੀ ਤੇ ਪਰਿਵਾਰ ਅੱਜ ਵੀ ਇਨਸਾਫ ਲਈ ਭਟਕ ਰਿਹਾ ਸੜੇ ਕੁ ਚਾਕਲੇਟ ਦੇ ਲੈਵਲ ਪਈ ਸੀਗੇ ਅਸੀਂ ਚਾਕਲੇਟ ਦੇ ਲੈਵਲ ਦੀ ਡੇਟ ਚੈੱਕ ਕੀਤੀ ਸਾਰੀ 6-6 ਮਹੀਨੇ ਪੁਰਾਣੀ ਸੀ ਅਸੀਂ ਮਾਲਕ ਨੂੰ ਪੁੱਛਿਆ ਉਹ ਕਹਿੰਦੇ ਇੱਕ ਦੋ ਚੀਜ਼ ਪਈ ਹੋਣੀ ਅਸੀਂ ਉੱਥੋਂ ਤੋਂ ਲੈ ਕੇ ਉੱਥੋਂ ਤੱਕ ਘੱਟੋ ਘੱਟ 200 ਾਟਵਾ ਕਰਤੀਆਂ ਜੀ ਮਤਲਬ ਜਿਹੜੀਆਂ ਐਕਸਪਾਇਰ ਪਈਆਂ ਸੀਗੀਆਂ ਸਿਹਤ ਵਿਭਾਗ ਸਿਰਫ ਔਰ ਸਿਰਫ ਦੀਵਾਲੀ ਤਿਉਹਾਰ ਦੇ ਉੱਤੇ ਹੀ ਜਾਂਕ ਖੋਲਦਾ ਉਸ ਤੋਂ ਪਹਿਲਾਂ ਇਹਨਾਂ ਦੀ ਅੱਖ ਬੰਦ ਰਹਿੰਦੀ ਹੈ 11 ਮਹੀਨੇ ਇਹਨਾਂ ਦੀ ਅੱਖ ਬੰਦ ਰਹਿੰਦੀ ਹੈ ਚੰਦ ਸਿੱਕਿਆਂ ਦੀ ਖਾਤਰ ਥੋੜਾ ਵੱਧ ਮੁਨਾਫਾ ਕਮਾਉਣ ਦੀ ਖਾਤਰ ਜੇਕਰ ਅਸੀਂ ਇਸ ਤਰ੍ਹਾਂ ਇਨਸਾਨ ਤੋਂ ਹਿਵਾਨ ਬਣਾ ਗਏ ਤਾਂ ਫਿਰ ਲੋਕ ਇਸੇ ਤਰ੍ਹਾਂ ਧਰਨੇ ਦੇਣਗੇ ਅਰਥ ਟੀਵੀ ਪੰਜਾਬ ਦੇਖ ਰਹੇ ਹੋ ਮੈਂ ਹਾਂ ਰਾਗ ਸ਼ਰਮਾ ਇਸ ਵਕਤ ਦੀ ਵੱਡੀ ਖਬਰ ਪਟਿਆਲਾ ਸ਼ਹਿਰ ਤੋਂ ਹੈ ਜਿੱਥੇ ਕਿ ਇੱਕ ਬੱਚੇ ਦੀ ਤਬੀਅਤ ਖਰਾਬ ਹੋ ਗਈ ਕੋਈ ਖਾਦ ਪਦਾਰਥ ਜਿਹੜਾ ਕਿ ਦੁਕਾਨ ਤੋਂ ਖਰੀਦਿਆ ਗਿਆ ਸੀ ਹਲੇ ਲੋਕ ਉਸ ਦੁੱਖ ਨੂੰ ਨਹੀਂ ਭੁੱਲ ਪਾਏ ਜਿੱਥੇ 10 ਸਾਲ ਦੀ ਮਾਸੂਮ ਬੱਚੀ ਕੇਕ ਖਾਣ ਨਾਲ ਮੌਤ ਹੋ ਗਈ ਸੀ ਤੇ ਪਰਿਵਾਰ ਅੱਜ ਵੀ ਇਨਸਾਫ ਲਈ ਭਟਕ ਰਿਹਾ ਉੱਥੇ ਦੂਜੇ ਪਾਸੇ ਅੱਜ ਗੱਲ ਕਰ ਲਈਏ ਇਹਨਾਂ ਨਾਲ ਹਾਂਜੀ ਕੀ ਨਾਮ ਹੈ ਤੁਹਾਡਾ ਕਿਹੜਾ ਇਲਾਕਾ ਮੈਂ ਵਿੱਕੀ ਗੱਲੋਂ ਦਾ ਜੀ ਟੋਪਖਣਾ ਮੋੜ ਰਹਿੰਦੇ ਸੀ ਹੂੰ ਇਹਨਾਂ ਕੋਲ ਅਸੀਂ ਸੰਡੇ ਨੂੰ ਇੱਕ ਚਾਕਲੇਟ ਦਾ ਗਿਫਟ ਪੈਕ ਹੁੰਦਾ ਹੈ ਟੋਕਰੀ ਦੇ ਵਿੱਚ ਪੈਕ ਕੀਤਾ ਹੋਇਆ ਅਸੀਂ ਉਹ ਇਹਨਾਂ ਤੋਂ ਪਰਚੇਸ ਕੀਤਾ ਸੀਗਾ ਸੰਡੇ ਦੇ ਦਿਨ ਸਾਡੇ ਰਿਸ਼ਤੇਦਾਰ ਰਹਿੰਦੇ ਲੁਧਿਆਣੇ ਪੂਰੇ ਮੈਰਿਜ ਤੇ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਛੋਟਾ ਬੱਚਾ ਸੀਗਾ ਅਸੀਂ ਉਹਨੂੰ ਗਿਫਟ ਕਰਤਾ ਠੀਕ ਹੈ ਗਿਫਟ ਕਰਨ ਤੋਂ ਬਾਅਦ ਉਹ 1-2 ਦਿਨ ਉਰੇ ਰੁਕੇ ਤੇ ਉਹ ਬੁੱਧਵਾਰ ਨੂੰ ਲੁਧਿਆਣੇ ਪਹੁੰਚ ਗਏ ਪੂਰੇ ਮੈਰਿਜ ਤੇ ਸੀਗੇ ਬੁੱਧਵਾਰ ਨੂੰ ਲੁਧਿਆਣੇ ਪਹੁੰਚਣ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਕਿ ਬੱਚੇ ਨੂੰ ਚਾਕਲੇਟ ਖਵਾ ਦਿਓ ਜਿਹੜੀ ਲੈ ਕੇ ਆਏ ਆ ਜਿਹੜੀ ਉਹਨਾਂ ਨੂੰ ਗਿਫਟ ਆਇਆ ਤਾਂ ਉਹਨਾਂ ਨੂੰ ਖਲਾਤੀ ਖਿਲਾਨਣ ਤੋਂ ਬਾਅਦ 2 ਘੰਟੇ ਬਾਅਦ ਉਹਨ ਤੇ ਦਵਾਈ ਲੈਣ ਤੋਂ ਬਾਅਦ ਡਾਕਟਰ ਕਹਿੰਦਾ ਨੋਰਮਲ ਕੋਈ ਗੱਲ ਨਹੀਂ ਠੀਕ ਹੋ ਜਾਏਗਾ ਜਿਉ ਜਿਉ ਸਮਾਂ ਬੀਤਦਾ ਗਿਆ ਰਾਤ ਨੂੰ तकरीबन 11 ਵਜੇ ਉਹਨਾਂ ਨੂੰ ਹਲਕਾ ਜਿਹਾ ਬਲੱਡ ਮੂਨ ਚ ਆਉਣ ਲੱਗ ਗਿਆ ਦੋਨੋਂ ਕੁੜੀਆਂ ਨੂੰ ਤੇ ਅੱਧੇ ਘੰਟੇ ਬਾਅਦ ਉਹ ਜ਼ਿਆਦਾ ਆਉਣ ਲੱਗ ਗਿਆ ਉਹ ਨਾਲ ਹੀ ਫਿਰ ਉਸੇ ਡਾਕਟਰ ਕੋਲ ਲੈ ਕੇ ਭੱਜੇ ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਨੇ ਕੋਈ ਜ਼ਾਹਰੀ ਨਹੀਂ ਚੀਜ਼ ਹੈ ਜੀ ਖਾ ਲਈ ਜਿਨ੍ਹਾਂ ਨੇ ਇਹਨਾਂ ਦੀ ਸਿਹਤ ਵਿਗੜ ਗਈ ਤੇ ਸਾਡਾ ਜਿਹੜਾ ਧਿਆਨ ਸੀਗਾ ਸਾਰਾ ਚੋਕਲੇਟ ਵੱਲੇ ਗਿਆ ਸਾਡੇ ਕੋਲ ਚੋਕਲੇਟ ਦੇ ਲੈਵਲ ਪਈ ਸੀਗੇ ਅਸੀਂ ਚੋਕਲੇਟ ਦੇ ਲੈਵਲ ਦੀ ਡੇਟ ਚੈੱਕ ਕੀਤੀ ਸਾਰੀ 6-6 ਮਹੀਨੇ ਪੁਰਾਣੀ ਸੀਗੀ ਉਸ ਤੋਂ ਬਾਅਦ ਫਿਰ ਤੁਸੀਂ ਸ਼ਿਕਾਇਤ ਕੀਤੀਗੇ ਇੱਥੇ ਆਏ ਵਾਪਸ ਉਹਨਾਂ ਨੂੰ ਸਾਨੂੰ ਫੋਨ ਕੀਤਾ ਵੀ ਸਾਡੀ ਗੁੜੀਆ ਐ ਐਵੇਂ ਮੇ ਤਬੀਤ ਖਰਾਬ ਹੋ ਗਈ ਉਹਨਾਂ ਨੂੰ ਸਾਨੂੰ ਵਟਸਐਪ ਕਰਤਾ ਸਾਰਾ ਲੇਬਲ ਵਗੈਰਾ ਵਟਸਐਪ ਕਰਤਾ ਸੀਗਾ ਅਸੀਂ ਆਪਣੇ ਪ੍ਰਧਾਨ ਨੂੰ ਲੈ ਕੇ ਅਸੀਂ ਕਿਲਾ ਚੋਕ ਇਹਨਾਂ ਦੇ ਖਿਲਾਫ ਕੰਪਲੇਟ ਦਰਜ ਕਰਾਤੀ ਖਤਵਾਲੀ ਜੀ ਹਾਂਜੀ ਖਤਵਾਲੀ ਜੀ ਸਾਨੂੰ ਸਾਨੂੰ 2-3 ਵਜੇ ਦਾ ਟਾਈਮ ਦਿੱਤਾ ਸੀਗਾ ਤੇ 2-3 ਵਜੇ ਸਰੂਰੇ ਆ ਕੇ ਸੀਗੇ ਸਿਹਤ ਵਿਭਾਗ ਵੀ ਅਫਸਰ ਵੀ ਆਏ ਵੀ ਨੇ ਸਾਰੇ ਆ ਕੇ ਸੀਗੇ ਤੇ ਅਸੀਂ ਮਾਲਕ ਨੂੰ ਪੁੱਛਿਆ ਉਹ ਕਹਿੰਦੇ ਇੱਕ ਦੋ ਚੀਜ਼ ਪਈ ਹੋਣੀ ਅਸੀਂ ਉੱਥੋਂ ਤੋਂ ਲੈ ਕੇ ਉੱਥੋਂ ਦਾ ਘੱਟੋ ਘੱਟ 200 ਐਟਮਾ ਕਰਤੀਆਂ ਜੀ ਮਤਲਬ ਜਿਹੜੀਆਂ ਐਕਸਪਾਇਰ ਪਈਆਂ ਸੀ ਗਾਂਦਾਂ ਚ ਪਲੱਸ ਡਿਸਪਲੇ ਕੀਤੀ ਹੋਈਆਂ ਅੱਛਾ ਡਿਸਪਲੇ ਨਹੀਂ ਹੋਣੀ ਚਾਹੀਦੀ ਐਕਸਪਾਇਰੀ ਡੇਟ ਪਲੱਸ ਡਿਸਪਲੇ ਕੀਤੀ ਵੀ ਹੈ ਇੱਕ ਆਈਟਮ ਦਾ ਅਸੀਂ ਐਜੀ ਲੱਭੀ ਹੈ ਪੈਕਿੰਗ ਨਵੀਂ ਹੈ ਅੰਦਰੋਂ ਜਿਹੜਾ ਦੁੱਧ ਦਾ ਪਾਊਡਰ ਹੈ ਉਹ 2 ਸਾਲ ਪੁਰਾਣਾ ਬੱਚੇ ਦਾ ਸਾਰਾ ਕੁਝ ਉੱਥੇ ਪਿਆ ਹੈ ਚਾਕਲੇਟ ਗੱਡੀ 4 ਮਹੀਨੇ ਪੁਰਾਣੀ ਬਿੱਕਾ ਜੀ ਪੁੱਜੀਆ ਜਿਹੜਾ ਬਹੁਤ ਵੱਡੀ ਕੰਪਨੀ ਹੈ 15 ਦਿਨ ਪੁਰਾਣਾ 20 ਦਿਨ ਪੁਰਾਣਾ ਇਹਨਾਂ ਦਾ ਕੀ ਹੱਕ ਬਣਦਾ ਵੀ ਡਿਸਪਲੇ ਸੀ ਨਾ ਕਰੀਏ ਉਹ ਸਾਈਡ ਤੇ ਪਾ ਕੇ ਰੱਖੀਏ ਕਿ ਕੰਪਨੀ ਵਾਲੇ ਆਵੇ ਐਕਸਪਾਇਰ ਐਕਸਪਾਇਰ ਲਿਖ ਕੇ ਰੱਖੀਏ ਉਹਨੇ ਡਿਸਪਲੇ ਕੀਤਾ ਵੇਚ ਵੀ ਰਹੇ ਤੁਸੀਂ ਵੇਚ ਵੀ ਰਹੇ ਸਰ ਵੇਚ ਵੀ ਰਹੇ ਸਾਡੀ ਸਿਹਤ ਬਸ ਐ ਹੀ ਰਹੇਗੀ ਸਰ ਥੋੜੇ ਦਿਨ ਪਹਿਲਾਂ ਇੰਡੀਆ ਬੈਕਰੀ ਦੇ ਬੱਚੀ ਕੇਕ ਖਾ ਕੇ ਐਕਸਪਾਇਰ ਹੋਈ ਹੈ ਇਹਨਾਂ ਨੂੰ ਫੇਰ ਸਬਕ ਨਹੀਂ ਮਿਲਿਆ ਜੀ ਸਭਾ ਨੂੰ ਮਿਲਣਾ ਚਾਹੀਦਾ ਹੈ ਕਿੰਨੇ ਬੱਚੇ ਬਿਮਾਰ ਨੇ ਤੁਹਾਡੇ ਪਰਿਵਾਰ ਦੇ ਵਿੱਚ ਦੋ ਬੱਚੇ ਬਿਮਾਰ ਨੇ ਇੱਕ ਬੱਚਾ ਹੁਣ ਠੀਕ ਹੈ ਇੱਕ ਬੱਚੀ ਥੋੜੀ ਸਿਹਤ ਗੰਭੀਰ ਹੈ ਉਹਦੀ ਜਿਹੜੀ ਟੈਸਟਿੰਗ ਰਿਪੋਰਟ ਹੈ ਉਹ ਡਾਕਟਰ ਸਾਹਿਬ ਨੇ ਕਿੱਥੇ ਦੂਰ ਭੇਜੀਆਂ ਪਈਆਂ ਬੰਬੇ ਸੈਂਡ ਕਿੱਧਰ ਉਹ ਦੋ ਦਿਨ ਬਾਅਦ ਰਿਪੋਰਟ ਆਣੀ ਹੈ ਉਸ ਤੋਂ ਬਾਅਦ ਉਹਦੀ ਟ੍ਰੀਟਮੈਂਟ ਸਟਾਰਟ ਹੋਏਗਾ ਜਿਹੜਾ ਨੋਰਮਲ ਚੱਲ ਰਿਹਾ ਡਾਕਟਰ ਸਾਹਿਬ ਕਰਦੇ ਹੈਗਾ ਉਹ ਕਰ ਰਹੇ ਨੇ ਜਿਹੜਾ ਮੇਨ ਹੈ ਉਹ ਦੋ ਦਿਨ ਬਾਅਦ ਸਟਾਰਟ ਹੋਏਗਾ ਜੀ ਸਿਹਤ ਵਿਭਾਗ ਇੱਥੇ ਪਹੁੰਚੇ ਹੈ ਗੱਲਬਾਤ ਹੋਈ ਹੈ ਉਹ ਕੀ ਕਹਿ ਰਹੇ ਨੇ ਸਿਹਤ ਵਿਭਾਗ ਨੇ ਸਾਰੇ ਸੋ ਸਿਹਤ ਵਿਭਾਗ ਇੱਥੇ ਪਹੁੰਚ ਗਿਆ ਬਾਹਰ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠਾ ਹੋਇਆ ਹੋਇਆ ਕਿਉਂਕਿ ਰੋਸ਼ ਹੈ ਪਰਿਵਾਰ ਦੇ ਵਿੱਚ ਵੀ ਤੇ ਮਹੱਲਾ ਨਿਵਾਸੀਆਂ ਦੇ ਵਿੱਚ ਵੀ ਕਿਉਂਕਿ ਬੀਤੇ ਦਿਨ ਹੀ ਕਿ ਵੱਡੀ ਘਟਨਾ ਜਿਹੜੀ ਇੱਥੇ ਹੋਈ ਹੈ ਤੁਹਾਨੂੰ ਪਤਾ ਹੀ ਹੈ ਜਗ ਜਾਹਰ ਹੈ ਉਹ ਚੀਜ਼ ਕਿ ਇੰਡੀਆ ਬੈਕਰੀ ਦੇ ਕੇਕ ਦੇ ਨਾਲ ਇੱਕ ਬੱਚੇ ਦੀ ਡੈਥ ਹੋਈ ਹੈ ਸੋ ਉਸ ਦੇ ਉੱਤੇ ਵੀ ਹਜੇ ਇਨਕੁਆਇਰੀ ਚੱਲ ਰਹੀ ਹੈ ਫਿਲਹਾਲ ਸਿਹਤ ਵਿਭਾਗ ਇੱਥੇ ਪਹੁੰਚਿਆ ਹੋਇਆ ਹੈ ਸਰ ਇਹ ਲੋਕਾਂ ਨੂੰ ਪਾਲ ਵੇਚੀ ਜਾ ਪੈਸੇ ਇਕੱਠੀ ਕਰੇ ਲੋਕ ਮਰੇ ਚ ਨਾ ਮਰੇ ਇਹਨਾਂ ਨੂੰ ਕੋਈ ਪ੍ਰੈਸ਼ਰ ਨਹੀਂ ਹੈ ਬਿਲਕੁਲ ਅਸੀਂ ਤਾਂ ਇਹ ਚਾਹਨੇ ਆ ਪੂਰੀ ਤਰ੍ਹਾਂ ਦੁਕਾਨ ਸੀਲ ਹੋਵੇ ਸੇਖ ਤੋਂ ਬਾਗਦੇ ਦੇ ਅਫਸਰ ਆਏ ਆ ਅਸੀਂ ਤਾਂ ਇਹ ਚਾਹਨੇ ਵੀ ਹਰ 15 ਦਿਨ ਬਾਅਦ ਕੋਈ ਵੀ ਜਨਰਲ ਸਟੋਰ ਵੱਡੇ ਤੋਂ ਛੋਟਾ ਹਰ ਚੀਜ਼ ਨੂੰ ਚੈੱਕ ਕਰਨੀ ਚਾਹੀਦੀ ਹੈ ਜੀ ਸਾਰੇ ਬਾਗ ਨਾਲ ਦੇ ਪਹਿਲਾਂ ਗੱਲ ਹੀ ਕਰ ਲੈਣੇ ਆ ਜੀ ਖੜੇ ਆ ਡਾਕਟਰ ਸਾਹਿਬ ਇੱਥੇ ਆਏ ਹੋਏ ਨੇ ਜਿੰਦਲ ਸਾਹਿਬ ਗੱਲ ਕਰਦੇ ਆ ਜਿੰਦਲ ਸਾਹਿਬ ਮਾਮਲਾ ਰਾਗੋ ਮਾਜਰੇ ਨਾਲ ਜੁੜਿਆ ਹੋਇਆ ਇੱਥੇ ਪਹੁੰਚੇ ਹੋ ਕੀ ਤੁਸੀਂ ਮਹਿਸੂਸ ਕੀਤਾ ਜਿਹੜੇ ਪੈਕੇਟ ਵਗੈਰਾ ਕਿੱਡੇ ਐ ਐਕਸਪਾਇਰ ਨੇ ਨਹੀਂ ਉਹਨਾਂ ਜਿਹੜੇ ਐਕਸਪਾਇਰ ਕਰੇ ਸੀਗੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਚੈੱਕ ਕਰ ਰਹੇ ਹਾਂ ਜੇ ਉਹ ਐਕਸਪ ਜਿਹੜਾ ਉਹਨਾਂ 'ਤੇ ਇਲਜ਼ਾਮ ਲਗਾਇਆ ਗਿਆ ਕਿ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨਾਂ ਦੀ ਬੱਚੀ ਬਿਮਾਰ ਹੈ ਉਦਾਂ ਕਿਵੇਂ ਦੇਖ ਰਹੇ ਜਿਹੜਾ ਇਲਜ਼ਾਮ ਲਾਇਆ ਇਹ ਪੁਲਿਸ ਇਨਵੈਸਟੀਗੇਟ ਕਰੂਗੀ ਇਸ ਦੇ ਸਬੰਧ ਦੇ ਵਿੱਚ ਅਸੀਂ ਕੁਝ ਨਹੀਂ ਬੋਲ ਸਕਦੇ ਸੇਧ ਵਿਭਾਗ ਹਰਕਤ ਦੇ ਵਿੱਚ ਆਇਆ ਇੱਥੇ ਤੁਰੰਤ ਪਹੁੰਚਿਆ ਆਇਆ ਤੁਸੀਂ ਦੇਖ ਰਹੇ ਹੋ ਤੁਸੀਂ ਮੌਕੇ ਤੇ ਆਇਓ ਪਹਿਲਾਂ ਵੀ ਤੁਸੀਂ ਕੁਝ ਦਿਨ ਪਹਿਲਾਂ ਹੀ ਹਜੇ ਉਹ ਇੰਜੈਕਸ਼ਨ ਵਾਲੀ ਰੇਡ ਕਰਕੇ ਹਟੇ ਹੋ ਉਹ ਵੀ ਤੁਰੰਤ ਕੀਤੀ ਸੀ ਉਹ ਵੀ ਵਿਦਨਿਕ ਆਰ ਕਰੀ ਸੀ ਅਸੀਂ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ 1 ਘੰਟੇ ਦੇ ਵਿੱਚ ਵਿੱਚ ਸਾਡੀ ਟੀਮ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਾਈਏ ਕਿਸ ਤਰ੍ਹਾਂ ਦੀ ਕਾਰਵਾਈ ਹੋ ਜੀ ਪ੍ਰਵਧਾਨ ਹੈ ਜੇ ਅਸੀਂ ਇਸ ਦੁਕਾਨ ਨੂੰ ਪਹਿਲਾਂ ਸਾਰੀ ਨੂੰ ਚੈੱਕ ਕਰ ਲਈਏ ਚੱਕਰਨ ਤੋਂ ਬਾਅਦ ਜਦੋਂ ਦਾ ਡਿਸੀਜਨ ਲੱਤਾ ਜਾਊਗਾ ਉਦੋਂ ਦਾ ਤੁਹਾਨੂੰ ਦੱਸ ਦਿੱਤਾ ਜਾਵੇ ਐਕਸਪਾਇਰ ਸਮਾਨ ਕੋਈ ਡਿਸਪਲੇ ਕਰਕੇ ਵੇਚ ਸਕਦਾ ਕਿ ਨਹੀਂ ਨਹੀਂ ਵੇਚ ਸਕਦਾ ਬਿਲਕੁਲ ਨਹੀਂ ਨਹੀਂ ਵੇਚ ਸਕਦਾ ਉਹਦੇ ਲਈ ਅਲੱਗ ਖਾਨਾ ਬਣਾਉਣਾ ਪੈਂਦਾ ਉੱਥੇ ਲਿਖਣਾ ਪੈਂਦਾ ਐਕਸਪਾਇਰ ਹਾਂ ਤੁਸੀਂ ਇਹ ਕਹਿੰਦੇ ਵੀ ਐਕਸਪਾਇਰੀ ਮਾਲ ਹੈ ਇਹ ਵਾਪਸ ਵਾਪਸ ਕਰਨ ਜੋਗਾ ਹੈ ਜੀ ਸੋ ਦੁਕਾਨ ਦੇ ਮਾਲਕ ਵੀ ਇੱਥੇ ਖੜੇ ਹੈ ਕੋਸ਼ਿਸ਼ ਕਰਦੇ ਹਾਂ ਜੀ ਸਰ ਇਹ ਦੁਕਾਨ ਆਪਣੀ ਹੈ ਜੀ ਬੇਟਾ ਬੇਟਾ ਬਣ ਗਿਆ ਜੀ ਚਲੋ ਮਾਲਕ ਬੇਟਾ ਹੈ ਤਾਂ ਤੁਸੀਂ ਵੀ ਕਾਊਂਟਰ ਤੇ ਖੜੇ ਹੋ ਕੀ ਇਹ ਜਿਹੜਾ ਹਾਂ ਜੀ ਸਰ ਸਰੇ ਮਾਲਕ ਜਿਹੜਾ ਤੁਸੀਂ ਮਾਲਕ ਹੋ ਮੈਂ ਕੋ ਕਹਿ ਰਹੇ ਹਾਂ ਤੁਸੀਂ ਬੈਠਦੇ ਹੋ ਅਕਸਰ ਕਾਊਂਟਰ ਦੇ ਉੱਤੇ ਮੈਂ ਬੈਠ ਦਵਾ ਦਿੰਦੀ ਸਰ ਮੈਂ ਬੈਠ ਦੇ ਨਹੀਂ ਅਸੀਂ 30 ਸਾਲਾਂ ਤੋਂ ਇਹਨਾਂ ਦੇ ਕੋਈ ਬੈੜਗਾ ਦੁਕਾਨ ਕਰਦਾ ਮੈਂ ਮੈਂ ਦੋ ਬਰਸੇ ਦੇ ਚਲੋ ਹੁਣ ਵੀ ਤੁਸੀਂ ਖੜੇ ਹੋ ਦੇਖੋ ਮੌਜੂਦਾ ਕਾਊਂਟਰ ਤੇ ਹੈਗੇ ਹੋ ਉਹਨਾਂ ਦੇ ਬੱਚੇ ਬਿਮਾਰ ਹੈ ਘਟੋ ਘਟ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੈ ਕਿ ਗਲਤ ਹੈ ਕੋਈ ਜਵਾਬ ਨਹੀਂ ਹੈ ਜੀ ਕੀ ਜਵਾਬ ਦੇਣਗੇ ਆਖਰਕਾਰ ਕਿਉਂਕਿ ਜਵਾਬ ਦੇਣ ਲਈ ਇੱਕ ਵੱਡਾ ਜਿਗਰਾ ਚਾਹੀਦਾ ਤੇ ਸੱਚ ਬੋਲਣ ਦੀ ਤਾਕਤ ਚਾਹੀਦੀ ਹੈ ਸੋ ਉਹ ਤਾਕਤ ਇਹਨਾਂ ਕੋਲ ਇਸ ਵਕਤ ਨਜ਼ਰ ਨਹੀਂ ਆ ਰਹੀ ਮੁਨਕਰ ਹੋ ਰਹੇ ਨੇ ਕਿ ਮੈਂ ਦੁਕਾਨ ਦਾ ਮਾਲਕ ਨਹੀਂ ਹੈਗਾ ਸਿਹਤ ਵਿਭਾਗ ਬੈਠਾ ਉਹ ਦੇਖ ਲੈਣਗੇ ਕਿਸ ਦੇ ਨਾਂ ਤੇ ਦੁਕਾਨ ਰਜਿਸਟਰਡ ਹੈ ਕੌਣ ਇੱਥੇ ਐਫ ਆਈ ਸੀ ਸੀ ਦਾ ਲਾਇਸੈਂਸ ਲੈ ਕੇ ਬੈਠਾ ਹੈ ਜਾਂ ਕੌਣ ਇੱਥੇ ਕੰਮ ਕਰ ਰਿਹਾ ਜੋ ਇੱਕ ਵਾਰ ਬਾਹਰ ਤੁਹਾਨੂੰ ਦਿਖਾ ਦਈਏ ਕਿਉਂਕਿ ਲੋਕਾਂ ਦੇ ਵਿੱਚ ਅਕਰੋਸ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੀ ਪਹੁੰਚੀ ਹੈ ਸਰ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਊਗੀ ਦੋ ਅਫਸਰਾਂ ਬਨੋ ਹੁਕਮ ਆਉਗਾ ਉਸ ਤਰ੍ਹਾਂ ਹੀ ਕਾਰਵਾਈ ਹੋਵੇ ਸੈਂਪਲ ਪਰ ਜਾ ਰਹੇ ਹਾਂ ਸੈਂਪਲ ਪਰ ਜਾ ਰਹੇ ਹਾਂ ਫਿਲਹਾਲ ਜਿਹੜੀ ਇੱਥੇ ਭੀੜ ਇਕੱਠੀ ਹੋਈ ਹੈ ਇਸ ਦਿਨ ਲੋਕਾਂ ਨੇ ਜਿਵੇਂ ਅਸੀਂ ਵੇਖਣ ਵਾਸਤੇ ਖੜੇ ਨੇ ਇਸ ਤਰ੍ਹਾਂ ਦਾ ਬਣਾਉਂਦੇ ਆਜੋ ਸੋ ਇਹ ਤਸਵੀਰਾਂ ਜੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮਹੱਲਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ ਹਾਂਜੀ ਕਿੱਦਾਂ ਦੇਖਦੇ ਹੋ ਪ੍ਰਧਾਨ ਜੀ ਇਸ ਵਾਰ ਫੇਰ ਰਾਗੋ ਮਾਜਰੇ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਆਈ ਹੈ ਇਹ ਬਹੁਤ ਮੰਦਵਾਕੀ ਖਬਰ ਹੈ ਜੀ ਪਿਛਲੇ ਮਹੀਨੇ ਹੀ ਇੱਕ ਬੱਚੀ ਦਾ ਇੱਕ ਬੱਚੀ ਐਕਸਪਾਇਰ ਹੋਈ ਹੈ ਤੇ ਹੁਣ ਇਹ ਜਿਹੜਾ ਪੂਰਾ ਨਾਰਾਇਣ ਚੱਕੀ ਜਿਹਨੂੰ ਕਹਿੰਦੇ ਮਸ਼ਹੂਰ ਹੈ ਇੱਥੇ ਹੀ ਸੇਰੇ ਤੇ ਇਹਦਾ ਸਾਰਾ 80% ਸਪਲਾਈ ਚੈੱਕ ਕੀਤਾ ਸਾਰਾ ਐਕਸਪਾਇਰ ਡੇਟ ਦਾ ਟੋਟਲ ਐਕਸਪਾਇਰ ਡੇਟ ਦਾ ਕੀ ਲੱਗਦਾ ਹੈ ਕਿ ਐਕਸਪਾਇਰ ਮਾਲ ਵੱਧ ਮੁਨਾਫੇ ਲਈ ਵੇਚਦੇ ਆ ਵੱਧ ਮੁਨਾਫਾ ਸਾਇਦ ਹੋ ਸਕਦਾ ਜਿਹੜੇ ਉੱਪਰ ਲੈਵਲ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਦਾਲਚਨੀ ਮਿਲ ਰਹੀ ਹੋਣੀ ਸਾਇਦ ਉਸ ਤੋਂ ਇਸੇ ਕਰਕੇ ਜਿਹੜੇ ਪਹੁੰਚੇ ਹੈ ਕਾਰਵਾਈ ਕਰ ਰਹੇ ਹੈ ਕਾਰਵਾਈ ਨਹੀਂ ਕਰਨ ਤਾਂ ਅਸੀਂ ਇੱਥੇ ਧਰਨ ਲਾਣ ਨੂੰ ਬੈਠੇ ਆ ਅਸੀਂ ਕਾਰਵੇ ਤੇ ਕਰਾਣ ਅਸੀਂ ਕਰਾ ਕੇ ਜਾਵਾਂਗੇ ਜਿਸ ਤਰ੍ਹਾਂ ਦੀ ਕਾਰਵਾਈ ਚਾਹਣੇ ਉਸੇ ਵਿਭਾਗ ਦਾ ਕਹਿੰਦਾ ਚੈੱਕ ਕਰਾਂਗੇ ਐਕਸਪਾਇਰੀ ਮਾਲ ਆ ਉਸ ਦੇ ਅਕੋਰਡਿੰਗ ਕਾਰਵਾਈ ਕਰ ਦਿੱਤੀ ਜਾਏ ਸਿਹਤ ਵਿਭਾਗ ਸਿਰਫ ਔਰ ਸਿਰਫ ਦੀਵਾਲੀ ਤਿਉਹਾਰ ਦੇ ਉਤੇ ਹੀ ਅੱਖ ਖੋਲਦਾ ਉਸ ਤੋਂ ਪਹਿਲਾਂ ਇਹਨਾਂ ਦੀਆਂ ਅੱਖ ਬੰਦ ਰਹਿੰਦੀਆਂ 11 ਮਹੀਨੇ ਇਹਨਾਂ ਦੀ ਅੱਖ ਬੰਦ ਰਹਿੰਦੀ ਹੈ ਸਿਰਫ ਦੀਵਾਲੀ ਵਾਲੇ ਦਿਨ ਖੁੱਲਦੀਆਂ ਇਹਨਾਂ ਦੀਆਂ ਪਰ ਤੁਸੀਂ ਤਾਂ ਮੈਨੂੰ ਲੱਗਦਾ ਸਰਕਾਰ ਦੇ ਵਿੱਚ ਵੀ ਔ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜੇ ਹੋਏ ਹੋ ਕੀ ਕਰਦੇ ਹੋ ਸਰਕਾਰ ਵੱਲੋਂ ਵੀ ਕੋਈ ਐਕਸ਼ਨ ਲਿੱਤਾ ਜਾਊਗਾ ਅਗਰ ਮੈਂ ਸਰਕਾਰ ਦੇ ਵਿੱਚ ਹਾਂ ਤਾਂ ਇਹ ਜਿਹੜੀ ਗੱਲ ਸਰਕਾਰ ਤੱਕ ਪਹੁੰਚੀ ਜਾਏਗੀ ਅਸੀਂ ਅਸੀਂ ਆਪਣੇ ਸਿਹਤ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੇ ਜਿੰਨੇ ਵੀ ਸ਼ੋਰੂਮ ਹੈਗੇ ਉਹਨਾਂ ਦੀ ਹਰ ਮਹੀਨੇ ਜਾਂਚ ਹੋਣੀ ਚਾਹੀਦੀ ਹੈ ਹਰ ਮਹੀਨੇ ਜਾਂਚ ਹੋਏਗੀ ਤਾਂ ਹੀ ਆਪਣੇ ਜਿਹੜੇ ਬੱਚਿਆਂ ਦੀ ਦੇਖਭਾਲ ਹੋਏਗੀ ਤਾਂ ਹੀ ਆਪਣਾ ਜਿਹੜਾ ਸਿਹਤ ਸੈਕਟਰ ਹੋਏਗਾ ਅਸੀਂ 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 ਆਪਣੀ ਸਿਹਤ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਹਰ ਮਹੀਨੇ ਜਾਂਚ ਹੋਣੀ ਚਾਹੀਦੀ ਹੈ ਜਿਹਦੇ ਕੋਲ ਅਗਰ ਗਲਤ ਸਮਾਨ ਮਿਲੇ ਤਾਂ ਉਹਦੀ ਨਾਲ ਦੀ ਨਾਲ ਤੁਰੰਤ ਕਾਰਵਾਈ ਕੀਤੀ ਜਾਵੇ ਸੋ ਚਾਹੇ ਮੰਗ ਹੋ ਰਹੀ ਹੈ ਸਿਹਤ ਵਿਭਾਗ ਤੋਂ ਮੰਗ ਹੋ ਰਹੀ ਹੈ ਪੁਲਿਸ ਪ੍ਰਸ਼ਾਸਨ ਤੋਂ ਮੰਗ ਹੋ ਰਹੀ ਹੈ ਇੱਕ ਦੂਜੇ ਸਾਥ ਤੋਂ ਪਰ ਕਿਤੇ ਨਾ ਕਿਤੇ ਦੁਕਾਨਦਾਰ ਦਾ ਵੀ ਫਰਜ ਬਣਦਾ ਹੈ ਕਿ ਉਹ ਵੀ ਇਹ ਸਮਝੇ ਕਿ ਉਸਦੇ ਬੱਚੇ ਵੀ ਘਰ ਨੇ ਇਹ ਮਾਸੂਮ ਬੱਚੇ ਆ ਜਿਹੜੇ ਇਹਨਾਂ ਨੂੰ ਜੇਕਰ ਅਸੀਂ ਕੋਈ ਖਾਣ ਦੀ ਚੀਜ਼ ਖਰਾਬ ਦੇਾਂਗੇ ਤਾਂ ਕਿਤੇ ਨਾ ਕਿਤੇ ਅਸਰ ਸਾਡੇ ਤੇ ਵੀ ਪੈਂਦਾ ਕਿਉਂਕਿ ਇਹ ਚੀਜ਼ ਸਮਾਨ ਪੈਸੇ ਦੇ ਕੇ ਖਰੀਦ ਰਹੇ ਆ ਤੇ ਬਿਮਾਰੀ ਖਰੀਦਣ ਵਾਸਤੇ ਇੱਥੇ ਨਹੀਂ ਆਂਦੇ ਬਲਕਿ ਪੈਸੇ ਦੇ ਕੇ ਸਮਾਨ ਖਰੀਦਣ ਲਈ ਆਂਦੇ ਆ ਚੰਦ ਸਿੱਕਿਆਂ ਦੀ ਖਾਤਰ ਥੋੜਾ ਵੱਧ ਮੁਨਾਫਾ ਕਮਾਉਣ ਦੀ ਖਾਤਰ ਜੇਕਰ ਅਸੀਂ ਇਸ ਤਰ੍ਹਾਂ ਇਨਸਾਨ ਤੋਂ ਹਵਾਨ ਬਣਾਗੇ ਤਾਂ ਫਿਰ ਲੋਕ ਇਸੇ ਤਰ੍ਹਾਂ ਧਰਨੇ ਦੇਣਗੇ ਮੁਜ਼ਾਹਰੇ ਕਰਨਗੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲੇ ਉਹਨਾਂ ਦੇ ਮਾਸੂਮ ਬੱਚਿਆਂ ਦੀ ਸਿਹਤ ਨਾਲ ਖਲਬਾੜ ਨਾ ਹੋ ਸਕੇ ਬਣੇ ਰਹੋ ਅਰਥ ਟੀਵੀ ਪੰਜਾਬ ਦੇ ਨਾਲ